ਸਾਡੇ ਵਿੱਚ ਅੱਜ ਕਲਾ ਦੇ ਦੋ ਫਨਕਾਰ ਰਵਿੰਦਰ ਤੇ ਰਣਵੀਰ, ਇਹ ਛੋਟੇ ਬੱਚੇ ਨੇ। ਸੋ ਗਰੀਬ ਘਰ ਨਾਲ ਤਾਲੁਕ ਰੱਖਦੇ ਨੇ, ਪਰ ਕਲਾ ਦੇ ਅਮੀਰ ਨੇ। ਸੋ ਪਿਛਲੇ ਸਾਲ ਵੀ ਮੈਂ ਆਇਆ ਸੀਗਾ ਤੇ ਇਹਨਾਂ ਬੱਚਿਆਂ ਦੀ ਗਾਇਕੀ ਸੁਣ ਕੇ ਇਹਨਾਂ ਦਾ ਕੱਲ੍ਹ ਮੈਨੂੰ ਟੈਲੀਫੋਨ ਵੀ ਆਇਆ। ਸੋ ਇਹਨਾਂ ਬੱਚਿਆਂ ਨੂੰ ਮੈਂ ਪ੍ਰਮੋਟ ਕਰੂੰਗਾ, ਜੋ ਵੀ ਕਰਨਾ ਪਿਆ ਮੈਂ ਕਰੂੰਗਾ ਤੁਹਾਡੇ ਸਹਿਯੋਗ ਨਾਲ। ਸੋ ਬੱਚਿਓ, ਆਪਣਾ ਨਾਮ ਦੱਸੋ ਤੇ ਆਪਣਾ ਗਾਣਾ ਜੋ ਵੀ ਆ ਸਾਰਾ ਗਾ ਕੇ ਦੱਸੋ ਸਭ ਨੂੰ।
ਮੇਰਾ ਨਾਮ ਰਣਵੀਰ ਸਿੰਘ। ਮੇਰਾ ਨਾਮ ਰਵਿੰਦਰ ਸਿੰਘ। ਅਸੀਂ ਅੱਜ ਤੁਹਾਡੇ ਸਾਹਮਣੇ ਇੱਕ ਛੋਟਾ ਜਿਹਾ ਗੀਤ ਪੇਸ਼ ਕਰਨ ਜਾ ਰਹੇ ਹਾਂ। ਤਾਂ ਸੋ ਸਾਨੂੰ ਆਸ ਹੈ ਕਿ ਤੁਸੀਂ ਬੜੇ ਗੌਰ ਨਾਲ ਸੁਣੋਗੇ ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਅੱਗੇ ਸ਼ੇਅਰ ਕਰਿਓ।
ਉਹ ਹੋ ਗਏ ਵੱਖ ਦਰਾਵਾਂ ਵਾਲੇ ਪੰਜਾਂ ਪਾਣੀ ਜੋ, ਉੱਥੇ ਸਰਹੰਦਾਂ ਦੀਆਂ ਯਾਦਾਂ ਆ ਕੇ ਠਹਿਰਦੀਆਂ। ਜਿੱਥੇ ਜਨਮ ਲਿਆ ਸੀ ਨਾਨਕ ਵਰਗੇ ਗੁਰੂਆਂ ਨੇ, ਜਿੱਥੇ ਜਨਮ ਲਿਆ ਸੀ ਨਾਨਕ ਵਰਗੇ ਗੁਰੂਆਂ ਨੇ, ਮੈਨੂੰ ਯਾਦਾਂ ਯਾਰ ਸਤਾਉਂਦੀਆਂ ਉਸੇ ਸ਼ਹਿਰ ਦੀਆਂ, ਮੈਨੂੰ ਯਾਦਾਂ ਸਤਾਉਂਦੀਆਂ ਉਸੇ ਸ਼ਹਿਰ ਦੀਆਂ। ਮੈਨੂੰ ਸੁਪਨੇ ਆਉਂਦੇ ਨੇ ਨਾਨਕ ਦੀਆਂ ਓਟਾਂ ਦੇ, ਬਾਅਦ ਚੋਂ ਮਲ੍ਹਮ ਮਿਲੇ ਨਾ ਹਿਜਰ ਤੇ ਪਈਆਂ ਚੋਟਾਂ ਦੇ। ਹੁਣ ਤਾਂ ਬਸ ਦੁਆਵਾਂ ਕਰਦੇ ਤੇਰੀ ਮਿਹਰ ਦੀਆਂ, ਜਿੱਥੇ ਜਨਮ ਲਿਆ ਸੀ ਨਾਨਕ ਵਰਗੇ ਗੁਰੂਆਂ ਨੇ, ਮੈਨੂੰ ਯਾਦਾਂ ਯਾਰ ਸਤਾਉਂਦੀਆਂ ਉਸੇ ਸ਼ਹਿਰ ਦੀਆਂ, ਮੈਨੂੰ ਯਾਦਾਂ ਯਾਰ ਸਤਾਉਂਦੀਆਂ ਉਸੇ ਸ਼ਹਿਰ ਦੀਆਂ, ਮੈਨੂੰ ਯਾਦਾਂ ਯਾਰ ਸਤਾਉਂਦੀਆਂ ਉਸੇ ਸ਼ਹਿਰ ਦੀਆਂ। Thank you.
So support ਕਰਿਓ ਇਹਨਾਂ ਨੂੰ ਤੇ ਪਿਆਰੇ ਜਿਹੇ ਬੱਚੇ ਨੇ। ਸੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇਹਨਾਂ ਦਾ ਹੌਸਲਾ ਵਧਾਇਓ।